ਮੈਂ 12 ਨਸੀ ਮੋਦੀ ਦੇ ਸਾਹਮਣੇ ਜੀ ਅੱਛਾ ਮੋਦੀ ਸਾਹਿਬ ਦੇ ਸਾਹਮਣੇਓ ਦੇਖੋ ਜੇ ਉਹ ਰਾਜਾ ਵਾ ਨਾ ਉਹ ਰਾਜਾ ਕਾਦਾ ਵਾ ਜਿਹਦੇ ਸਾਹਮਣੇ ਇੱਕ ਪ੍ਰਜਾ ਨਾ ਖੜੀ ਹੋਈ ਇਹ ਤੇ ਮੰਨ ਮਰਜ਼ੀ ਦਾ ਮਾਲਕ ਹੋ ਗਿਆ ਨਾ ਜਿਹੜੇ ਜਿਹੜੇ ਬੰਦੇ ਖੜੇ ਆ ਸਾਡੇ ਸਾਹਮਣੇ ਸਾਨੂੰ ਮਾਤਾ ਜਿੰਦਪੁਨੀ ਦਾ ਆਸ਼ੀਰਵਾਦ ਆ ਜੀ ਉਹ ਸਾਡੇ ਸਾਹਮਣੇ ਬੁਰੇ ਤਿੱਕੇ ਨਾਲ ਹਾਰ ਦੰਗੇ ਪਰ ਇਹ ਵੱਡਾ ਲਾਣਾ ਐਸੀ ਸਮਾਜ ਭਾਈਚਾਰੇ ਨੂੰ ਗਾਲਾਂ ਕੱਢ ਕੇ ਐ ਤੂੰ ਸ਼ਰਿਆਮ ਗਾਲਾਂ ਕੱਢ ਕੇ ਇਹਦੇ ਨੂੰ ਗਾਲਾਂ ਕੱਢੀਆਂ ਗਈਆਂ ਜੀ ਮੈਂ ਮੈਂ ਨਾਮ ਨਹੀਂ ਦੱਸਦਾ ਜੀ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ ਤੇ ਮੈਂ ਖੁੱਲ ਕੇ ਵਿਰੋਧ ਉਸ ਬੰਦੇ ਦਾ ਕਰੂੰਗਾ ਇਲੈਕਸ਼ਨ ਦੇ ਵਿੱਚ ਉਹਦੀਆਂ ਮੈਂ ਪੁੱਛਾਂ ਛੱਲੀਆਂ ਦਾਣੇ ਗੁੱਡੀਆਂ ਕੀ ਕੁਛ ਮੈਂ ਕਰਦਾ ਵਾਂ ਸਭ ਤੋਂ ਪਹਿਲਾਂ ਮੈਂ ਜੀ ਜਦ ਵੀ ਕਿਤੇ ਮੇਰੀ ਇੰਟਰਵਿਊ ਹੋਗੀ ਮੈਂ ਰੱਬ ਦਾ ਨਾਮ ਲੈਣਾ ਕਿਉਂਕਿ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਮੈਂ ਸਿੱਧਾ ਸਦਾ ਬੰਦਾ ਵਾਂ ਮੇਰੇ ਦਿਮਾਗ 'ਚ ਕੋਈ ਚੋਰ ਕੋਈ ਸ਼ਤਾਨੀ ਇਦਾਂ ਦੀ ਨਹੀਂ ਹੈਗੀ ਪਹਿਲਾਂ ਮੈਂ ਰੱਬ ਦਾ ਨਾਮ ਲਾਉਂਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਪੀਮ ਜੈ ਪਰ ਜੈ ਵਾਲਮੀਕੀ ਹਰ ਹਰ ਵਾਲਮੀਕੀ ਤਨ ਤਨ ਕਿਰ ਗੁਰੂਕ ਸਾਧ ਗੁਰੂ ਭਾਰਤ ਔਰ ਹਲਾਲੂਇਆ ਗੋਸਪਾ ਖੁਜਾ ਵਾਲਾ ਤਾਲਾ ਸਭ ਨੂੰ ਖੁਸ਼ ਰਕੇ ਤੂੰ ਹੀ ਨੰਕਾਰ ਮੈਂ ਤੇਰੀ ਸ਼ਨਾ ਮੈਨੂੰ ਬਖਸ਼ ਰ ਜਕਾਰਾ ਮੈਂ ਚਿੰਤਪੁਨੀ ਦਾ ਬੋਲ ਸਾਚੇ ਸਰਬ ਸਰਵਾਰ ਦੀ ਹੈ ਔਰ ਜਕਾਰਾ ਲੜ ਰਹੇ ਤੁਸੀਂ ਕੀ ਹੈ ਜਕਾਰਾ ਸਤਗੁਰ ਰਵੀ ਮਾਰਾ ਜਕਾਰਾ ਮਹਾਰਾਜ ਸਤਗੁਰ ਰਵੀਦਾਸ ਮਹਾਰਾਜ ਦਾ ਸਾਡੇ ਗੁਰੂ ਜੀ ਦਾ ਔਰ ਆਪਾਂ ਗੱਲ ਕਰੀਏ ਦੇਖੋ ਜੀ ਇਹ ਇਲੈਕਸ਼ਨ ਬਾਰਾਨਸੀ ਤੋਂ ਅੰਮ੍ਰਿਤਸਰ ਤੋਂ ਜਰੰਦਰ ਤੋਂ ਤੇ ਲੁਧਿਆਣਾ ਤੋਂ ਇਹ ਸੀਟਾਂ ਸਾਡੀਆਂ ਪੱਕੀਆਂ ਹੋ ਚੁੱਕੀਆਂ ਨੇ ਤੇ ਬਹੁਤ ਵੱਡੇ ਐਲਾਨ ਦੇ ਨਾਲ ਆਪਾਂ ਜਿੱਤ ਕੇ ਦਿਖਾਵਾਂਗੇ ਔਰ ਜਿਹੜੇ ਜਿਹੜੇ ਬੰਦੇ ਖੜੇ ਆ ਸਾਡੇ ਸਾਹਮਣੇ ਸਾਨੂੰ ਮਾਤਾ ਜਿੰਦਪੁਨੀ ਦਾ ਆਸ਼ੀਰਵਾਦ ਆ ਜੀ ਉਹ ਸਾਡੇ ਸਾਹਮਣੇ ਬੁਰੇ ਤਰੀਕੇ ਨਾਲ ਹਾਰ ਦਾਂਗੇ ਪਰ ਇਹ ਵੱਡਾ ਐਲਾਨ ਆ ਕਿਉਂਕਿ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਉਦੋਂ ਆਇਆ ਸੀ ਜਦੋਂ ਔਟ ਵਾਲੇ ਨਾਲ ਪੰਗਾ ਪਿਆ ਸੀਗਾ ਠੀਕ ਆ ਆ ਦੂਜੀ ਵਾਰੀ ਆ ਜੀ ਪਰ ਕਿਸੇ ਟਾਈਮ ਤੇ ਜੇ ਸਾਡੇ ਐਸਸੀ ਸਮਾਜ ਭਾਈਚਾਰੇ ਨੂੰ ਕੋਈ ਬੰਦਾ ਵੱਡਾ ਲੀਡਰ ਗਾਲਾਂ ਕੱਢਦਾ ਅੰਮ੍ਰਿਤਸਰ ਦੇ ਵਿੱਚ ਹੀ ਆ ਬੰਦਾ ਮੈਂ ਨਾਮ ਨਹੀਂ ਲਾਊਗਾ ਹੁਣ ਤੁਸੀਂ ਆਪ ਹੀ ਸਮਝ ਲੋਗੇ ਉਹ ਗਾਲਾਂ ਕੱਢ ਕੇ ਤੇ ਐਮਪੀ ਦੀ ਸੀਟ ਲੜਨਾ ਚਾਹੁੰਦਾ ਸਾਡੇ ਸਾਹਮਣੇ ਜਿੱਥੋਂ ਮੈਨੂੰ ਖੁੰਧਕਾਈ ਆ ਜਿੱਥੋਂ ਮੈਨੂੰ ਐਸਸੀ ਸਮਾਜ ਭਾਈਚਾਰੇ ਨੂੰ ਗਾਲਾਂ ਕੱਢ ਕੇ ਹੈ ਤੂੰ ਸ਼ਰਿਆਮ ਗਾਲਾਂ ਕੱਢ ਕੇ ਇਹਦੇ ਨੂੰ ਗਾਲਾਂ ਕੱਢੀਆਂ ਗਈਆਂ ਜੀ ਮੈਂ ਮੈਂ ਨਾਮ ਨਹੀਂ ਦੱਸਦਾ ਜੀ ਨਹੀਂ ਥੋੜਾ ਦੱਸੋ ਨਾ ਲੋਕਾਂ ਨੂੰ ਪਤਾ ਲੱਗੇ ਕਲੀਅਰ ਤਾਂ ਹੀ ਲੋਕੀ ਬੋਰਡ ਪੜ੍ਹਣਗੇ ਤੁਹਾਨੂੰ ਲੋਕੀ ਤੁਹਾਨੂੰ ਪੁੱਛੂਗਾ ਕਿ ਮੇਰੇ ਐਸਸੀ ਪਸੀ ਭਾਈਚਾਰੇ ਨੂੰ ਗਾਲਾਂ ਕੱਢੀਆਂ ਗਈਆਂ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ ਤੇ ਮੈਂ ਖੁੱਲ ਕੇ ਵਿਰੋਧ ਉਸ ਬੰਦੇ ਦਾ ਕਰੂੰਗਾ ਇਲੈਕਸ਼ਨ ਦੇ ਵਿੱਚ ਉਹਦੀਆਂ ਮੈਂ ਪੁੱਛਾਂ ਛੱਲੀਆਂ ਦਾਣੇ ਗੁੱਡੀਆਂ ਕੀ ਕੁਛ ਮ ਇਹ ਹੁਣ ਤੁਹਾਨੂੰ ਅੰਮ੍ਰਿਤਸਰ ਦੀ ਪਤਾ ਲੱਗੇਗਾ ਕਿਉਂਕਿ ਕਿਤੋਂ ਇਲੈਕਸ਼ਨ ਖੜੇ ਹੋ ਰਹੇ ਹੋ ਮੈਂ ਵਾਰਨਸੀ ਮੋਦੀ ਦੇ ਸਾਹਮਣੇ ਜੀ ਅੱਛਾ ਮੋਦੀ ਸਾਹਿਬ ਦੇ ਸਾਹਮਣੇ ਹੋ ਦੇਖੋ ਜੇ ਉਹ ਰਾਜਾ ਵਾ ਨਾ ਉਹ ਰਾਜਾ ਕਾਦਾ ਵਾ ਜਦੋਂ ਸਾਹਮਣੇ ਕੋ ਪ੍ਰਜਾ ਨਾ ਖੜੀ ਹੋਈ ਇੱਥੇ ਮਨਮਰਜ਼ੀ ਦਾ ਮਾਲਕ ਹੋ ਗਿਆ ਨਾ ਉਹ ਲੋਕੀ ਕਹਿੰਦੇ ਫਾਰਮ ਲੈਂਦੇ ਸੱਤ ਇੱਥੇ ਇੱਥੇ ਬੰਦੇ ਉਹਦੇ ਸਾਹਮਣੇ ਫਾਰਮ ਵਾਪਸ ਲਈ ਜਾਂਦੇ ਪਿਆ ਤੇ ਤੂੰ ਉਹਦੇ ਸਾਹਮਣੇ ਖੜਾ ਹੋ ਜਾ ਉਹ ਰੱਬ ਨਹੀਂ ਹੈਗਾ ਸਾਨੂੰ ਹੱਕ ਵਾ ਸਾਡਾ ਪੁਰਪਕਣ ਦਾ ਸਾਡੇ ਸਾਨੂੰ ਡਾਕਟਰ ਭੀਨ ਦਾ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਇੱਕ ਰਿਕਸ਼ੇ ਚਲਾਣ ਔਰ ਜਿਹੜਾ ਬੰਦਾ ਸਾਡੇ ਐਸਸੀ ਸਮਾਜ ਨੂੰ ਗਾਲਾਂ ਕੱਢਦਾ ਅੱਜ ਉਹਦਾ ਖੁੱਲ ਕੇ ਵਿਰੋਧ ਕਰੂੰਗਾ ਮੈਂ ਡੱਟ ਕੇ ਅੰਮ੍ਰਿਤਸਰ ਪਹੁੰਚੇ ਅੰਮ੍ਰਿਤਸਰ ਕੀ ਵਿਜ਼ਨ ਹੈਗਾ ਉਹਦਾ ਹਾਂਜੀ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਤੋਂ ਮੇਰੀ ਵਾਇਲ ਖੜੀ ਹੋਏਗੀ ਅੱਛਾ 12 ਨਸੀ ਤੋਂ ਮੈਂ ਖੜਾ ਹੋ ਰਿਹਾ ਜਲੰਧਰ ਤੋਂ ਮੈਂ ਖੜਾ ਹੋ ਰਿਹਾ ਤੇ ਲੁਧਿਆਣਾ ਤੋਂ ਪਾਪੀ ਚੁੰਮਿਆਂ ਵਾਲੀ ਅੱਛਾ ਇਹ ਸਾਰੇ ਫੇਰ ਗਰੁੱਪ ਕੱਟ ਰਹੇ ਹੋ ਭਾਜੀ ਫਿਰ ਕੀ ਹੈ ਆਪਣੀ ਟੀਮ ਹੈ ਸਾਡੇ ਬੰਦੇ ਆ ਔਰ ਜਿੱਥੇ ਹੰਸਰਾ ਜਹਾਂਸੀ ਖੜੇ ਹੋ ਰਿਹਾ ਭਾਜੀ ਤੇ ਅਨਮੋਲ ਭਾਜੀ ਖੜੇ ਹੋ ਰਿਹਾ ਉੱਥੇ ਮੇਰਾ ਬੱਪੂ ਚਾਹ ਵਾਲਾ ਖੜਾ ਹੋ ਹਾਂਜੀ ਇੱਥੇ ਹੀਰਾਪਨੀਰ ਵਾਲਾ ਵੀ ਖੜ ਗਿਆ ਤੁਹਾਡੇ ਸਾਹਮਣੇ ਜੀ ਉਹ ਵੀ ਹਾਰ ਜਾਏਗਾ ਦਾਵਾ ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ ਇਹ ਗਰੰਟੀ ਆ ਜਾਓ ਜੇ ਸਾਡੇ ਸਾਹਮਣੇ ਕੋਈ ਟਿਕ ਗਿਆ ਅੱਪਲ ਤੇ ਜਿੰਨੇ ਟਿਕੇ ਸਾਰੇ ਹਾਰਨੇ ਸਾਡੇ ਸਾਹਮਣੇ ਜਿੰਨਾ ਅਸੀਂ ਆ ਮੈਂ ਕਹਿੰਦਾ ਵੀ ਜਦ ਵੱਡੇ ਵੱਡੇ ਲੀਡਰ ਪਾਰਟੀਆਂ ਬਦਲ ਸਕਦੇ ਆ ਤੇ ਵੋਟਰ ਸਪੋਰਟਰ ਵੋਟਾ ਕਿਉਂ ਨਹੀਂ ਬਦਲ ਸਕਦੇ ਪਰ ਨੀ ਟੂਲੀ ਪਿਛਲੀ ਵਾਰੀ ਦੇਖੋ ਮੁੱਦੇ ਮੈਨੂੰ ਦੱਸਣੇ ਜੀ ਉਹ ਲੋਕਾਂ ਨੂੰ ਮੁੱਦੇ ਨਹੀਂ ਦੱਸੋਗੇ ਤਾਂ ਕਿੱਦਾਂ ਵੋਟ ਪਾਉਣਗੇ ਲੋਕਾਂ ਮੈਂ ਸ਼ਹਿਰ ਘੁੰਮਾਂਗਾ ਇੱਥੇ ਨਸ਼ੇ ਦੇ ਮੁੱਦੇ ਕਾਰੋਬਾਰ ਦੇ ਮੁੱਦੇ ਜੋ ਵੀ ਆ ਉਹ ਤੇ ਮੈਨੂੰ ਪਤਾ ਹੀ ਆ ਬਾਕੀ ਮੂੰ ਤੇ ਡੰਪ ਦੇ ਜਦੋਂ ਇੱਥੋਂ ਡੰਪ ਕਿੱਥੇ ਆ ਕੂੜੇ ਦਾ ਡੰਪ ਕਿੱਥੇ ਆ ਕੀ ਪ੍ਰੋਬਲਮ ਆ ਰਹੀਆਂ ਕੀ ਇੱਥੇ ਜਿੱਥੇ ਆਪਾਂ ਯੂਨੀਵਰਸਿਟੀਸ਼ਨ ਦੇ ਤੋਂ ਬਾਹਰ ਨਿਕਲਦੇ ਆ ਉੱਥੇ ਚਾਹ ਵਾਲੇ 120 ਰੁਪਏ ਦਾ ਕਪਚਾ ਲਾ ਦਿੰਦੇ ਭਈਆਂ ਨੂੰ ਯਾਰ ਕਮਾਲ ਹੋ ਯਾਰ ਸਾਡਾ ਦੇਸ਼ ਹੈ ਕਿ ਕੀ ਹੈ ਪੰਜਾਬੀਆਂ ਸੇ ਭਈਆਂ ਤੇ ਖੜਨਾ ਤੈ ਮੈਂ ਗੱਲ ਕਰ ਰਿਹਾ ਭਾਈ ਰੇਲਵੇ ਚ ਮੈਂ ਮੂੰਹ ਤੇ ਰਮਾਲ ਬੰਨਿਆ ਮੈਂ ਇੱਕ ਚਾਹ ਦਾ ਕੱਫੜਿਆ ਕਹਿੰਦਾ 120 ਰੁਪਏ ਦਾ ਮੈਂ ਕਹਾ ਵਾਹ ਰੁਪਏ ਨੀ ਰੰਗ ਵੇਖਣੇ ਕਹਤਾ ਮੈਂ ਕਹਾ ਯਾਰ ਮੈਂ ਰਮਾਲ ਬੰਨਿਆ ਮੈਨੂੰ ਅੱਗੇ ਵੀ ਕਾਟੋ ਵਾਲਿਆਂ ਨੇ ਉੱਟਿਆ ਸੀ ਕਿ ਹੁਣ ਤੂੰ ਲੁੱਟਣਾ ਪਿਆ ਮੈਂ ਕਹਾ ਵੀ ਜੀ ਉਹ ਐਨਾ ਹੋਵੇ ਤੀ ਪੈਸੇ ਲੈ ਕੇ ਵਾਜੋ ਭਾਜੀ ਪੈਸੇ ਤੇ ਮੈਂ ਲੈਂਦਾ ਨਹੀਂ ਮੈਂ ਹਾਰ ਕਰਾ ਲੂੰਗਾ ਪਰ ਮੈਂ ਇਦਾਂ ਦਾ ਆਪਣਾ ਮਾਨ ਨਹੀਂ ਵੇਚੂੰਗਾ ਕਿਉਂਕਿ ਇੱਕ ਵੋਟਰਾਂ ਦਾ ਇਮਾਨ ਹ ਪਾਰਟੀਆਂ ਬਦਲ ਲੱਗੇ ਪਰ ਰਾਤੋ ਰਾਤ ਹੀ 50 ਕਰੋੜ 100 ਕਰੋੜ ਦਾ ਚਕਮਾ ਜਿਹੜਾ ਦੇ ਦਿੰਦੇ ਆ ਤੇ ਮੈਂ ਹੁਣ ਵੋਟਰਾਂ ਨੂੰ ਕਹਿਣ ਜਾਂਦਾ ਵੀ ਜਿੱਧਰੋਂ ਮਿਲਦੇ ਆ ਮਾਲ ਮੱਤਾ ਲੈ ਲਓ ਪੈਸੇ țeਲਾ ਕੋਈ ਕੁਝ ਮਿਲਦਾ ਲੈ ਲਓ ਮੈਂ ਤਾਂ ਬਾਅਦ ਵੋਟਾਂ ਤੁਸੀਂ ਪਾ ਦਿਓ ਬਸ ਵੋਟਾਂ ਲੀਡਰ ਨੂੰ ਪਾਓ ਲੀਡਰ ਨੂੰ ਪਾਣੀਆ ਹੋਰ ਕਿਹਨੂੰ ਪਾਣੀਆ ਨਹੀਂ ਲੀਡਰ ਵੀ ਹੋਰ ਕੋਈ ਬੰਦਾ ਵੀ ਸਾਹਮਣੇ ਆ ਗਿਆ ਤੁਸੀਂ ਵਾਰੀ ਤੁਸੀਂ ਖੜੇ ਸੀ ਕਿੰਨੀਆਂ ਵੋਟਾਂ ਘਰਦੀਆਂ ਵੋਟਾਂ ਵੀ ਘਰਦੀਆਂ ਵੋਟਾਂ ਕਿੰਨੇ ਵੀ ਬਹੁਤ ਥੋੜਾ ਜੀ ਲੱਖਾਂ ਦੇ ਪਿਆ ਬਰਜੜਾ ਨੀਟੂ ਜੀ ਚੋਣ ਨਿਸ਼ਾਨ ਕੀ ਹੈ ਦੇਖੋ ਚੋਣ ਨਿਸ਼ਾਨ ਤੇ ਲੋਕਾਂ ਨੇ ਦੇਖਿਆ ਜੀ अच्छा सरकार ने सरकार ने जो निशान है लोगों को दस्तंगा मैं जाके मैं पाजी जी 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 पिछली वाली ਤੁਸੀਂ ਖੜੇ ਸੀ ਤੇ ਕਿੰਨੀਆਂ ਵੋਟਾਂ ਘੜਦੀਆਂ ਵੋਟਾਂ ਪਈਆਂ ਸੀ ਦੇਖੋ ਪਿਛਲੀ ਵਾਰ ਛੱਡੋ 4599 ਵੋਟਾਂ ਪਈਆਂ ਸੱਕ ਸੱਤ ਦੀਆਂ ਪਈਆਂ ਸੀਗਾ ਨਾ ਮੈਂ ਕੋਈ दारू ਵੰਡੀ ਸੀ ਨਾ ਮੈਂ ਕੋਈ ਵੰਡਿਆ ਸੀਗਾ ਇਹ ਸੱਚਾਈ ਦੇ ਵੋਟਾਂ ਜੀ ਕਿੰਨੀਆਂ ਵੋਟਾਂ ਪਈਆਂ ਟੋਟਲ ਜੀ ਇੱਕ ਇੰਟਰਵਿਊ ਹੋਈ ਉਹਦੇ ਵਿੱਚ ਤੁਸੀਂ ਕਹੇ 30 ਤੋਂ 35000 ਮੇਰਾ ਬਜਟ ਹੈ ਉਹਨੂੰ ਲੈ ਕੇ ਚੱਲਾਂਗੇ ਹੁਣ ਵੱਧ ਗਿਆ ਹੁਣ ਵੱਧ ਗਿਆ ਹੁਣ ਕਿੰਨਾ ਹੋ ਗਿਆ ਜੀ 1 ਲੱਖ ਰੁਪਏ 1 ਲੱਖ ਰੁਪਏ ਵਧਿਆ ਜੋ ਚਾਰਜ ਕਲੈਕਸ਼ਨ ਲੈਂਦੇ ਪਾਜੀ ਚਾਰ ਜਗ੍ਹਾ ਇਲੈਕਸ਼ਨ ਲੜਨੇ ਆ ਚਾਰਾਂ ਜਗ੍ਹਾ ਦਾ ਬਜਟ ਨਹੀਂ ਵਜੂਗਾ 1.50 ਲੱਖ ਰੁਪਏ ਲਾਓ ਇਹ ਭਾਜੀ ਕਮੇਟੀ ਚੱਕੀ ਮੈਂ 90000 ਰੁਪਏ ਘੱਟ 10000 ਰੁਪਏ ਘੱਟ 90000 ਮੈਂ ਪੂਰਾ ਕੀਤਾ ਮੈਂ 10000 ਲੋਕਾਂ ਕੋਲੋਂ ਮੈਂ ਉਹ ਲੱਖ ਪੂਰਾ ਕਰਕੇ ਫਿਰ ਮੈਂ ਲੋਕਾਂ ਕੋਲੋਂ ਫੰਡ ਮੰਗ ਰਿਹਾ ਹਾਂ ਹੁਣ ਤਾਂ ਇਹ ਮੁੱਦੇ ਕੀ ਨੇ ਸਭ ਤੋਂ ਵੱਡੀ ਗੱਲ ਹੈ ਕਿ ਮੋਦੀ ਦੇ ਸਾਹਮਣੇ ਮੋਦੀ ਸਾਹਿਬ ਦੇ ਸਾਹਮਣੇ ਖੜੇ ਹੋਣਾ ਬੜੀ ਹਿੰਮਤ ਦੀ ਗੱਲ ਆ ਕਿਸੇ ਕੋਲ ਨਾ ਦਮ ਨਹੀਂ ਹੈਗਾ ਕਿਸੇ ਪਾਰਟੀ ਤੋਂ ਦਮ ਨਹੀਂ ਮੇਰੇ ਤੇ ਦਮ ਹੈ ਮੈਂ ਖੜਾ ਨੇੜੇ ਦੀ ਲੱਖ ਲੱਖ ਸਵਾਲ ਮੁੱਦੇ ਦੀ ਨੇ ਮੁੱਦੇ ਦੇ ਦੱਸਾਂਗੇ ਹੌਮਲਾਂ ਤੋਂ ਮੈਨੂੰ ਮਾਰਾ ਜਾ ਅੱਜ ਹੀ ਆ ਨਾ ਜੇ ਮੈਂ ਆਇਆ ਪਹਿਲੇ ਦਿਨ ਤੇ ਆਇਆ ਮੈਂ ਪਹਿਲੇ ਦਿਨ ਹੌਮਲਾਂ ਤੋਂ ਸ਼ਹੀਦਾਂ ਦਾ ਮੱਥਾ ਦੇਖ ਲਾਂਦੋ ਫੇਰ ਆਪਾਂ ਝੰਡਾ ਚਾੜ੍ਹ ਦੇਣਾ ਬੈਹਿ ਜਾਣਾ ਫੇਰ ਨੀਡੀ ਨੀਡੀ ਨਾਸ਼ਲਾ ਸਵਾਲ ਅੱਜ ਵਾਰ ਆਇਆ ਫੇਰ ਆ ਪਨੀਰ ਵਾਲਾ ਵੀ ਖੜਾ ਅੰਮ੍ਰਿਤਸਰ ਤੋਂ ਕੀ ਕੰਪੀਟੀਸ਼ਨ ਰਵੇ ਕੱਟੜਾ ਉਹ ਹੀਰੇ ਨੂੰ ਵੋਟਾਂ ਨਹੀਂ ਪੈਣੀਆਂ ਕਾਰਨ ਕੀ ਆ ਪੰਜ ਹੀ ਪੈਣੀਆਂ ਉਹਨੂੰ ਵੀ ਇਹ ਤੁਹਾਡੇ ਵਾਲਾ ਹੀ ਆ ਮੇਰੇ ਤੋਂ ਵੀ ਮਾੜਾ ਹਾਲਾਤ ਹੋਣਾ ਹੀ ਦਾ ਕਿ ਮਹਿੰਗਾ ਪਨੀਰ ਹੁੰਦਾ ਤਾਂ ਕਰਕੇ ਚਲੋ ਬੀਤੀ ਹੈ ਅੱਜ ਤੁਸੀਂ ਰਾਮੀਲੇ ਮੈਦਾਨ ਨਹੀਂ ਗਏ ਅੱਜ ਜਾਵਾਂ ਕੱਲ ਜਾਵਾਂਗੇ ਜੀ ਬਸ ਅੱਜ ਤੇ ਮੋਕੇ ਮਿਲਣਾ ਮੇਰੇ ਕਿਹਦਾ ਮੇਲਾ ਮੈਨੂੰ ਪਤਾ ਨਹੀਂ ਸੀਗਾ ਮੈਂ ਅੱਜ ਹੁਣ ਹੀ ਆਇਆ ਆ ਭਾਜੀ ਨੈਕਸਟ ਆਇਆ ਚਾਹ ਪੀਣ ਲੱਗੇ ਫੇਰ ਆ ਪਨੀਰ ਵਾਲ ਮਗਾ ਯਾਰ ਆ ਕਿਹੜੀ ਗੱਲ ਹੈ ਅੱਛਾ ਮੋਟੀ ਚੱਕੀ ਦੇ ਨਾਲ ਮੈਂ ਹੁੰਦਾ ਮੈਂ ਤਾਂ ਕੋਈ ਗੱਲ ਨਹੀਂ ਆਪਾਂ ਫਰੀ ਖਾ ਕੇ ਦਵਾ ਤੁਹਾਨੂੰ ਇਹਨਾਂ ਨੂੰ ਪੈਸੇ ਨਹੀਂ ਲੈਣ ਦੇਣਾ ਸਾਹ ਦੇ ਅੱਗੇ ਕਰ ਬੜੀ ਵੱਡੀ ਗੱਲ ਹੈ ਭਾਈ ਕੀ ਆ ਜਿਹਦੀ ਵੱਲ ਵੀ ਖੜਾ ਆਈ ਉਹ ਵੀ ਆਹ ਸੁਣੋ ਮੇਰੀ ਗੱਲ ਇੱਕ ਰਾਜਾ ਵਾ ਜਿਹਦੇ ਸਾਹਮਣੇ ਅਤਾਨਾਸ਼ਾਈ ਸਰਕਾਰ ਨਹੀਂ ਹੋਏਗੀ